ਆਪਣੀ ਆਪਣੀ ਆ। ਉਹ ਉਹਦੇ ਮੈਂ ਪ- ਇਹਦੇ ਪਿਛਲੇ ਪਾਸੇ ਕਰਾ ਦੋ ਆ, ਪਿਛਲੇ ਪਾਸੇ।
ਆਜੋ, ਆਜੋ, ਆਜੋ। ਉਹ ਤਾਕੀ ਖੋਲੋ ਬੱਚੇ ਨੂੰ।
ਵਿੱਚ ਪਾ।
ਘਰ ਦੇ ਨਾਲ ਕੋਲ ਬੈਠੋ ਤੁਸੀਂ, ਹਸਪੀਟਲ ਛੱਡ ਕੇ ਆਓ। ਛੇਤੀ, ਛੇਤੀ, ਮੈਂ ਨਾਲ ਚੱਲਦਾ ਵੀਰੇ। ਉੱਥੇ ਹਸਪੀਟਲ ਫੋਨ ਕਰੋ। ਹਸਪੀਟਲ ਨੇੜੇ। ਕੀ ਗੱਲ ਕੀ ਹੋਈ ਸੀ?
ਕੁੱਤਾ ਆ ਗਿਆ, ਕੁੱਤਾ ਆ ਗਿਆ।
ਤੁਸੀਂ ਕੋਈ ਨਾ, ਕੋਈ ਨਾ ਪੁੱਤ, ਨਾਲ ਬੈਠ ਜਾਓ, ਨਾਲ ਬੈਠ ਜਾਓ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ ਨਾਲ। ਵਾਹਿਗੁਰੂ ਭਲਾ ਕਰੀ ਦਾਤਿਆ। ਕੋਈ ਨਹੀਂ, ਕੋਈ ਨਹੀਂ।
ਆ ਇੱਕ ਗੱਡੀ ਭੇਜ ਦੋ, ਇੱਕ ਗੱਡੀ ਭੇਜ।
ਓਏ ਇੱਕ ਰੀ ਇੱਕ ਰੀ ਕੈਸ਼, ਓਏ ਓਏ ਓ ਕੈਸ਼ ਫੜਾ ਛੇਤੀ।
ਉਹ ਕੈਸ਼ ਦੇਈ, ਉਹ ਬੈਗ ਲੈ।
ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ। ਖਾਲਸਾ ਕਿੱਥੇ ਆ?
ਬੇਟਾ ਘੁਮਾਓ, ਘੁਮਾਓ, ਘੁਮਾਓ ਯਾਰ।
ਇੱਕ ਮਿੰਟ, ਗੱਡੀ ਗੱਡੀ ਤਾਂ ਚੜਾ, ਗੱਡੀ ਤਾਂ ਚੜਾ।
ਕੋਈ ਨਹੀਂ, ਕੋਈ ਨਹੀਂ, ਸਾਰੇ ਸਾਈਡ ਤੋਂ।
ਅੱਗੇ ਆ ਜਾ, ਆ ਮਣੀ, ਆ ਜਾ ਬੈਗ।
ਗੱਡੀ ਘੁਮਾਈ।
ਉਧਰ ਲੈ ਆਓ ਵੀਰੇ, ਉੱਥੇ ਲੈ ਜਾਓ।
ਉਹ ਮੋਟਰਸਾਈਕਲ ਕਰ, ਮੋਟਰਸਾਈਕਲ
ਉਹ ਮੋਟਰਸਾਈਕਲ ਅੱਗੇ ਕਰੋ ਵੀਰੇ, ਪਲੀਜ਼, ਪਲੀਜ਼ ਰਿਕਵੈਸਟ ਹੈ, ਮੋਟਰਸਾਈਕਲ ਅੱਗੇ ਕਰੋ
ਅਮਨੀ ਫੜਾਈ ਇਹਨੂੰ, ਕੁੜੀ ਨੂੰ ਦੇ ਦੇ।
ਵੀਰੇ। ਜਾਓ, ਜਾਓ।
ਓ ਯਾਰ, ਧੱਕਾ ਮਾਰੀ ਮਗਰੋਂ, ਧੱਕਾ ਮਾਰੋ ਮਗਰੋਂ, ਧੱਕਾ ਮਾਰੋ ਸਾਰੇ ਮਗਰੋਂ, ਧੱਕਾ ਮਾਰੋ।
ਧੱਕਾ ਮਾਰ ਮਾੜਾ ਜਿਹਾ।
ਨਾਰਮਲ।
ਉਹ ਫੋਰ ਬਾਈ ਫੋਰ ਲਾ ਲਾ ਯਾਰ, ਫੋਰ ਬਾਈ ਫੋਰ ਲਾ ਲਾ।
ਓਏ ਇੱਕ ਗੱਡੀ ਕੱਢੋ, ਧੱਕਾ ਮਾਰੋ ਯਾਰ।
ਮਾਰੀ ਮਾਰੀ ਮਾਰੀ, ਚੱਲ ਤੋਰ। ਉਹ ਨਾਰਮਲ ਖੜੀ, ਜ਼ੋਰ ਮਾਰੋ ਨੂੰ।
ਜ਼ੋਰ ਮਾਰੋ, ਜ਼ੋਰ। ਚਲੋ ਵਾਹਿਗੁਰੂ ਖੈਰ। ਚਲੋ, ਚਲੋ।
ਇਹ ਫੜਾਇਓ, ਪੇਮੈਂਟ ਫੜਾਤੀ।
ਵੀਰੇ ਅਮ- ਅਮਨ ਵੀਰੇ, ਤੂੰ ਸਾਡੇ ਨਾਲ ਆ ਜਾ, ਆ ਗੱਡੀ ਨੂੰ ਜਾਨ ਛੱਡ ਕੇ ਆ ਜੂਗੀ।
ਆ ਪੇਮੈਂਟ ਦੇ ਦੇ। ਕੀ ਪਹਿ- ਪਹਿਲਾਂ ਦਾ ਹੋਇਆ ਪਿਆ ਸੀ? ਠੀਕ ਹੋਇਆ ਮਨਕੀਰਤ ਔਲਖ, ਠੀਕ ਆ, ਹਾਂ ਠੀਕ ਹੋ ਜਾਣਾ। ਜਾਓ, ਜਾਓ, ਜਾ। ਉਹ ਖੁਸ਼ ਹੋ ਗਈ। ਇੱਧਰ, ਇੱਧਰ ਹੈਲੋ ਕਰ, ਹੈਲੋ। ਹਾਂ, ਓਏ ਖੁਸ਼ ਹੋ ਗਿਆ ਪੁੱਤ ਸਭ।